ਹੈਲੋ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਮੈਨੂੰ ਤਾਂ ਹੋਇਆ ਹੋਇਆ ਜ਼ੁਕਾਮ, ਪਰ ਕੰਮ ਰੁਕਿਆ ਰੁਕਦੇ ਨਹੀਂ। ਲੋ ਜੀ, ਅੱਜ ਆਪਾਂ ਬਣਾਵਾਂਗੇ ਚਿੜੀਆ ਦਾ ਘੋਂਸਲਾ, ਦੇਖਣ ਵਾਲਾ ਨਹੀਂ, ਖਾਣ ਵਾਲਾ। ਇਹ ਬਹੁਤ ਜ਼ਿਆਦਾ ਸਵਾਦ ਬਣਦਾ ਤੇ ਦੇਖਣ 'ਚ ਦੇਖੋ ਲੱਗਦਾ ਨਾ ਪੂਰਾ ਚਿੜੀਆ ਦਾ ਘੋਂਸਲਾ। ਮੈਂ ਕਹਿੰਦੀ ਹਾਂ ਮਹਿਮਾਨਾਂ ਦੇ ਆਏ ਤੇ ਬਣਾ ਕੇ ਦੇਖਿਓ ਤੇ ਰਿਸ਼ਤੇਦਾਰੀ 'ਚ ਤੁਹਾਡੀ ਤਾਰੀਫ ਹੁੰਦੀ ਦੇਖਿਓ। ਫਿਰ ਇਹਨੂੰ ਬਣਾਉਣ ਲਈ ਆਪਾਂ ਲੈਣੇ ਆ ਉਬਲੇ ਹੋਏ ਆਲੂ। ਤੁਸੀਂ ਚਾਹੇ ਇਹਨਾਂ ਨੂੰ ਮੈਸ਼ ਕਰ ਲਿਓ, ਚਾਹੇ ਕਰ ਲਿਓ ਕੱਦੂਕਸ, ਜੋ ਸੌਖਾ ਲੱਗਿਆ ਕਰ ਲਿਓ। ਫਿਰ ਆਪਾਂ ਵਿੱਚ ਪਾਵਾਂਗੇ ਇਹਦੇ ਪਿਆਜ਼, ਨਾਲ ਹੀ ਪਾਣਾ ਆਪਾਂ ਹਰੀ ਮਿਰਚ ਨੂੰ, ਫਿਰ ਆਪਾਂ ਪਾਣਾ ਕੱਦੂਕਸ ਕੀਤਾ ਹੋਇਆ ਅਦਰਕ। ਆ ਪਾਇਆ ਆਪਾਂ ਕੱਦੂਕਸ ਕੀਤਾ ਹੋਇਆ ਪਨੀਰ। ਇਹਦੇ ਨਾਲ ਇੱਕ ਤਾਂ ਸਵਾਦ ਵਧੀਆ ਆਊ, ਇੱਕ ਇਹਦੀ ਬਾਈਂਡਿੰਗ ਜੀ ਹੋ ਦੂ ਆਲੂਆਂ ਦੀ। ਫਿਰ ਆਪਾਂ ਲੈਣਾ ਜੀ ਇਹਦੇ ਵਿੱਚ ਹਰਾ ਧਨੀਆ, ਚੰਗੀ ਤਰ੍ਹਾਂ ਧੋ ਸਵਾਰ ਕੇ। ਫਿਰ ਆਪਾਂ ਪਾਣੇ ਆ ਇਹਦੇ ਵਿੱਚ ਮਸਾਲੇ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ, ਜਿੰਨੀ ਕੁ ਮਿਰਚ ਖਾਂਦੇ ਹੋ। ਮੈਂ ਪਾਇਆ ਸੀ ਇਹਦੇ ਵਿੱਚ ਨਮਕ, ਲਾਲ ਮਿਰਚ, ਕਾਲੀ ਮਿਰਚ ਨੂੰ। ਕਾਲੀ ਮਿਰਚ ਹਿਸਾਬ ਸਿਰ ਪਾਣੀ ਹੈ ਕਿਉਂਕਿ ਆਪਾਂ ਹਰੀ ਮਿਰਚ ਪਹਿਲਾਂ ਪਾ ਚੁੱਕੇ ਹਾਂ। ਆਇਆ ਜੀ ਚਾਟ ਮਸਾਲਾ, ਇਹਨੂੰ ਗਰਮ ਮਸਾਲਾ ਨਾ ਸਮਝ ਲਿਓ। ਫਿਰ ਆਪਾਂ ਪਾਣੀ ਆ ਹਲਦੀ, ਇਹਦੇ ਨਾਲ ਰੰਗ ਵਧੀਆ ਆਊ। ਤੇ ਹੁਣ ਚੁੱਪ ਕਰਕੇ ਇਹਨੂੰ ਹੱਥਾਂ ਨਾਲ ਹੀ ਆਪਾਂ ਮਿੱਧ ਮੁੱਧ ਦੇਣਾ, ਚੰਗੀ ਤਰ੍ਹਾਂ ਹੱਥਾਂ ਨਾਲ ਰਲਾ ਮਿਲਾ ਦੇਣਾ। ਹੁਣ ਜਿਹੜੇ ਇੱਥੇ ਹਾਈਜੀਨ ਦਾ ਰੌਲਾ ਰੋਣਗੇ, ਉਹਨਾਂ ਨੂੰ ਮੈਂ ਦੱਸਦਾ ਵੀ ਮੇਰੇ ਹੱਥ ਬੜੇ ਧੋਤੇ ਸਵਾਰੇ ਹੋਏ ਆ ਤੇ ਮੈਂ ਘਰ ਦਾ ਹੀ ਖਾਣਾ ਬਣਾ ਰਹੀ ਹਾਂ, ਮੇਰੇ ਘਰ ਦੇ ਖੁਸ਼ ਹੋ ਕੇ ਖਾ ਲੈਣਗੇ। ਇਧਰੋਂ ਆਪਾਂ ਬਣਾਉਂਦੇ ਆ ਜੀ ਅੰਡੇ, ਮਤਲਬ ਜਿਹੜੇ ਆਪਾਂ ਨਕਲੀ ਅੰਡੇ ਬਣਾਉਣੇ ਨੇ। ਇਹਦੇ ਵਾਸਤੇ ਲਿਆ ਆਪਾਂ ਪਨੀਰ, ਉਹਦੇ ਵਾਸਤੇ ਲਿਆ ਜੀ ਆਪਾਂ ਪਨੀਰ ਤੇ ਨਾਲ ਹੀ ਪਾਣਾ ਆਪਾਂ ਕਾਲੀ ਮਿਰਚ ਨੂੰ, ਫਿਰ ਆਪਾਂ ਪਾਣਾ ਨਮਕ ਤੇ ਅਰਾਰੋਟ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਮਿਕਸ ਕਰ ਲੈਣਾ ਤੇ ਇੱਕ ਅੱਧਾ ਇਸ ਤਰ੍ਹਾਂ ਗੋਲਾ ਜਿਹਾ ਬਣਾ ਕੇ ਦੇਖ ਲੈਣਾ। ਜੇ ਤਾਂ ਇਹ ਸਹੀ ਬਣ ਗਿਆ, ਇਹਦਾ ਮਤਲਬ ਸਾਡਾ ਜਿਹੜਾ ਮਿਕਸਚਰ ਹੈ ਬੜਾ ਸਹੀ ਬਣਿਆ। ਤੇ ਜੇ ਇਹਦੇ ਵਿੱਚ ਕਰੈਕ ਕਰੈਕ ਜੇ ਹੋਏ, ਦਰਾਰਾਂ ਜਿਹੀਆਂ ਹੋਈਆਂ, ਫਿਰ ਤੁਸੀਂ ਇਹਦੇ ਵਿੱਚ ਫੋਰ ਭੋਰਾ ਕੁ ਹੋਰ ਅਰਾਰੋਟ ਪਾ ਕੇ ਇਹਨੂੰ ਬਣਾ ਸਕਦੇ ਹੋ। ਲੋ ਜੀ, ਹੁਣ ਆਪਣਾ ਸਾਰਾ ਕੰਮ ਤਿਆਰ ਹੈ, ਆਲੂਆਂ ਦਾ ਮਸਾਲਾ ਵੀ ਤਿਆਰ ਹੈ, ਆਪਣੇ ਐਗ ਵੀ ਤਿਆਰ ਨੇ। ਹੁਣ ਆਪਾਂ ਬਣਾਉਣਾ ਹੈ ਜੀ ਆਲੂਆਂ 'ਚ ਜਿਹਨੂੰ ਆਪਾਂ ਕੋਟ ਕਰਕੇ ਫਰਾਈ ਕਰਨਾ। ਆਹ ਬਣਾਇਆ ਜੀ ਆਪਾਂ ਅਰਾਰੋਟ ਤੇ ਮੈਦੇ ਦਾ ਪਾਣੀ ਪਾ ਕੇ ਘੋਲ, ਤੇ ਆਹ ਨੇ ਸੇਵੀਆਂ। ਇਹ ਜੇ ਤਾਂ ਤੁਹਾਨੂੰ ਭੁੰਨੀਆਂ ਹੋਈਆਂ ਬਾਜ਼ਾਰੋਂ ਮਿਲ ਗਈਆਂ ਤਾਂ ਬਹੁਤ ਵਧੀਆ, ਤੁਹਾਡਾ ਕੰਮ ਘੱਟ ਜੂ, ਤੇ ਜੇ ਤੁਹਾਨੂੰ ਭੁੰਨੀਆਂ ਹੋਈਆਂ ਨਾ ਮਿਲੀਆਂ ਤੇ ਮਨਾ ਨਾ ਕਰਕੇ ਆਇਓ, ਚੁੱਪ ਕਰਕੇ ਲੈ ਕੇ ਆ ਜਿਓ, ਘਰੇ ਆ ਕੇ ਭੁੰਨ ਲਿਓ। ਲੋ ਜੀ, ਮੈਂ ਵੀ ਘਰੇ ਆ ਕੇ ਭੁੰਨ ਲੀਆਂ ਸੀ, ਭੁੰਨ ਕੇ ਇੱਦਾਂ ਦੀ ਸ਼ਕਲ ਬਣ ਜਾਣੀ ਹੈ। ਫਿਰ ਆਪਾਂ ਲੈਣਾ ਜੀ ਆਲੂਆਂ ਨੂੰ, ਤੇ ਆਹ ਜਿਹੜੇ ਆਲੂ ਨੇ ਇਹਦਾ ਚੰਗੀ ਤਰ੍ਹਾਂ ਇਸ ਤਰ੍ਹਾਂ ਗੋਲਾ ਜਿਹਾ ਵੱਟ ਕੇ, ਜਿੱਦਾਂ ਆਪਾਂ ਗੋਲਾ ਜਿਹਾ ਵੱਟ ਕੇ ਨਾ ਇਹਨੂੰ ਡੂੰਘ ਜਿਹਾ ਪਾ ਕੇ ਥੋੜ੍ਹਾ ਥੋੜ੍ਹਾ ਅੰਦਰ ਨੂੰ ਇਹਨੂੰ ਮਿੱਧਣਾ ਸ਼ੁਰੂ ਕਰਨਾ ਹੈ। ਆਹ ਦੇਖੋ ਇਸ ਤਰ੍ਹਾਂ। ਇਹ ਪਿਆਜ਼ ਮੇਰੇ ਤੋਂ ਥੋੜ੍ਹੇ ਜਿਹੇ ਜ਼ਿਆਦਾ ਮੋਟੇ ਚੀਰੇ ਗਏ, ਤੁਸੀਂ ਥੋੜ੍ਹੇ ਜਿਹੇ ਬਰੀਕ ਚੀਰਿਓ ਤਾਂ ਜੋ ਆਹ ਤੁਹਾਨੂੰ ਕਰਨ ਦੇ ਵਿੱਚ ਆਸਾਨੀ ਰਹੇ। ਤੇ ਇਹਨੂੰ ਇਸ ਤਰ੍ਹਾਂ ਆਪਾਂ ਬਣਾ ਕੇ ਫਿਰ ਇਹਨੂੰ ਆਪਾਂ ਜਿਹੜੀ ਥਾਲੀ ਦੇ ਵਿੱਚ ਰੱਖਣਾ ਨਾ, ਇਹਨੂੰ ਆਪਾਂ ਪੁੱਠਾ ਕਰਕੇ ਰੱਖਣਾ ਥਾਲੀ ਦੇ ਵਿੱਚ। ਆਹ ਦੇਖੋ ਇਸ ਤਰ੍ਹਾਂ, ਕਿਉਂਕਿ ਜੇ ਤੁਸੀਂ ਇਹਨੂੰ ਸਿੱਧਾ ਕਰਕੇ ਰੱਖੋਗੇ ਤੇ ਇਹਦੀ ਸ਼ੇਪ ਜਿਹੜੀ ਸਾਰੀ ਖਰਾਬ ਹੋ ਜਾਣੀ ਹੈ। ਹੁਣ ਆਪਾਂ ਤੇਲ ਦੇ ਵਿੱਚ, ਤੇਲ ਇੱਧਰ ਆਪਣਾ ਗਰਮ ਹੋਇਆ ਹੋਇਆ, ਤੇਲ ਨੂੰ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਇੱਕ ਵਾਰ ਗਰਮ ਕਰਨ ਤੋਂ ਬਾਅਦ ਉਹਨੂੰ ਸਿਮ ਕਰ ਦੇਣਾ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਸੜਾ ਬਣਾ ਦੇਣਾ ਤੇ ਇਹਨੂੰ ਬਹੁਤਾ ਨਹੀਂ ਸੜਾਣਾ ਬਣਾਉਣਾ ਕਿਉਂਕਿ ਆਪਾਂ ਇਹਨੂੰ ਅਸਲੀ ਅੰਡਿਆਂ ਦੀ ਸ਼ਕਲ ਦੇਣੀ ਆ, ਇਸ ਲਈ ਆਪਾਂ ਇਹਨਾਂ ਨੂੰ ਬਰਾਊਨ ਨਹੀਂ ਕਰਨਾ, ਥੋੜ੍ਹਾ ਵਾਈਟਿਸ਼ 'ਚ ਹੀ ਰੱਖਣਾ।
ਫਿਰ ਆਪਾਂ ਜਿਹੜਾ ਆਲੂਆਂ ਦਾ ਆਪਣਾ ਪਿੱਠੀ ਤਿਆਰ ਕੀਤੀ ਪਈ ਸੀਗੀ ਤੇ ਆ ਮੈਦੇ ਦਾ ਜਿਹੜਾ ਘੋਲ ਤਿਆਰ ਕੀਤਾ ਹੋਇਆ ਸੀ, ਇਹਨੂੰ ਚੰਗੀ ਤਰ੍ਹਾਂ ਉਹ 'ਤੇ ਚੜ੍ਹਾ ਦੇਣਾ। ਫਿਰ ਆ ਜਿਹੜੀਆਂ ਸੇਵੀਆਂ ਆਪਾਂ ਭੁੰਨੀਆਂ ਪਈਆਂ ਸੀ, ਇਹਨਾਂ ਨੂੰ ਵੀ ਇਹਦੇ ਤੇ ਚੜ੍ਹਾ ਦੇਣਾ ਚੰਗੀ ਤਰ੍ਹਾਂ। ਜੇ ਤੁਹਾਨੂੰ ਲੱਗਿਆ ਵੀ ਇਹ ਕਿਤੋਂ ਨਹੀਂ ਚੜ੍ਹ ਰਹੀਆਂ ਤੇ ਤੁਸੀਂ ਇਹਦੇ ਤੇ ਪਾਣੀ ਲਗਾ ਕੇ ਪਾਣੀ ਲਗਾ ਕੇ ਚੰਗੀ ਤਰ੍ਹਾਂ ਚੜ੍ਹਾ ਸਕਦੇ ਹੋ। ਆਹ ਦੇਖੋ, ਲੱਗਦਾ ਨਾ ਸਾਡਾ ਅਸਲੀ ਘੋਂਸਲਾ, ਹਜੇ ਤੁਸੀਂ ਅੱਗੇ ਅੱਗੇ ਦੇਖਿਓ ਤਲਦਾ। ਫਿਰ ਆਪਾਂ ਇਹਨੂੰ ਤੇਲ ਦੇ ਵਿੱਚ ਤਲ ਲੈਣਾ ਤੇ ਜਿਹੜੇ ਆਪਾਂ ਜਦੋਂ ਤੇਲ ਪਾਣਾ ਹੈ, ਤੇਲ ਦੇ ਵਿੱਚ ਇਹਨੂੰ ਪਾਣਾ ਤਾਂ ਥੋੜ੍ਹੇ ਦੋ ਕੁ ਮਿੰਟ ਇਹਨੂੰ ਛੇੜਨਾ ਨਹੀਂ ਹੈਗਾ, ਇਹਨੂੰ ਪੂਰਾ ਸੈੱਟ ਹੋਣ ਜਾਣ ਦੇਣਾ, ਨਹੀਂ ਤਾਂ ਫਿਰ ਸੇਵੀਆਂ ਸਾਰੀਆਂ ਗਿਰ ਜਾਣਗੀਆਂ ਨਿਕਲ ਕੇ। ਤੇ ਫਿਰ ਤੁਸੀਂ ਇਹਨੂੰ ਸਾਰੇ ਪਾਸਿਓਂ ਸੜਾ ਬਣਾ ਦੇਣਾ। ਤੇ ਆਹ ਦੇਖੋ, ਸਾਡਾ ਚਿੜੀਆ ਦਾ ਘੋਂਸਲਾ ਬਿਲਕੁਲ ਅਸਲੀ ਲੱਗਦਾ ਨਾ, ਚਿੜੀਆ ਦਾ ਘੋਂਸਲਾ ਬਣ ਕੇ ਤਿਆਰ ਹੈ। ਹੁਣ ਇਹਨੂੰ ਸੋਹਣੀ ਜਿਹੀ ਪਲੇਟ ਦੇ ਵਿੱਚ ਕੱਢ ਲਓ ਤੇ ਜਿਹੜੀਆਂ ਵੀ ਤੁਹਾਡੇ ਕੋਲ ਸੌਸਿਸ ਪਈਆਂ ਨੇ ਘਰੇ, ਉਹਨਾਂ ਨੂੰ ਪਾ ਲਓ। ਜੇ ਘਰ ਦੀਆਂ ਬਣੀਆਂ ਚਟਨੀਆਂ ਪਈਆਂ ਨੇ, ਹਰੀ ਚਟਨੀ, ਲਾਲ ਚਟਨੀ, ਜਿਹੜੀਆਂ ਵੀ ਪਈਆਂ ਨੇ ਪਾ ਲਿਓ। ਮੇਰੇ ਕੋਲ ਤਾਂ ਇਮਲੀ ਦੀ ਚਟਨੀ ਸੀ ਤੇ ਨਾਲ ਹੀ ਪਈ ਸੀ ਮੇਰੇ ਕੋਲ ਟੋਮੈਟੋ ਸੌਸ, ਇਸ ਲਈ ਮੈਂ ਉਹ ਦੋਨੋਂ ਪਾ ਲਈਆਂ। ਫਿਰ ਆਪਾਂ ਜਿਹੜੇ ਆਪਣੇ ਐਗ ਤਿਆਰ ਕੀਤੇ ਸੀਗੇ, ਆਹ ਦੇਖੋ, ਲੱਗਦੇ ਆ ਨਾ ਅਸਲੀ ਐਗ ਬਿਲਕੁਲ, ਤੇ ਇਹਨਾਂ ਨੂੰ ਆਪਾਂ ਰੱਖ ਦੇਣਾ। ਇਹ ਐਗ ਨੇ ਜਿਹੜੇ ਮੇਰੇ ਤੋਂ ਥੋੜ੍ਹੇ ਜਿਹੇ ਜ਼ਿਆਦਾ ਵੱਡੇ ਬਣ ਗਏ ਤੇ ਤੁਸੀਂ ਥੋੜ੍ਹਾ ਜਿਹਾ ਸਾਈਜ਼ ਦੇ ਵਿੱਚ ਇਹਨੂੰ ਛੋਟਾ ਰੱਖਿਓ ਜਦੋਂ ਤਲਣ ਲੱਗਿਆ। ਤੇ ਆਹ ਦੇਖੋ ਜੀ, ਆਪਾਂ ਇਹਨੂੰ ਧਨੀਏ ਦੇ ਨਾਲ ਹੁਣ ਸੋਹਣਾ ਜਿਹਾ ਸਜਾ ਲੈਣਾ ਤੇ ਥਾਲੀ ਸਾਡੀ ਬਣ ਕੇ ਤਿਆਰ ਹੈ। ਤੇ ਆਪਾਂ ਆਹ ਦੇਖੋ ਧਨੀਏ ਦੇ ਨਾਲ। ਇੱਕ ਤੁਹਾਨੂੰ ਹੋਰ ਗੱਲ ਦੱਸਾਂ ਵੀ ਜੇ ਤੁਸੀਂ ਤੁਹਾਨੂੰ ਲੱਗਿਆ ਨਾ ਵੀ ਤੁਹਾਡੀ ਆਲੂਆਂ ਦੀ ਪਿੱਠੀ ਥੋੜ੍ਹੀ ਗਿੱਲੀ ਗਿੱਲੀ ਲੱਗ ਰਹੀ ਹੈ, ਵੀ ਉਹਦੇ ਨਾਲ ਆਹ ਰੋਟੀ ਜੀ ਬਿਲਕੇ ਤਿਆਰ ਨਹੀਂ ਹੋ ਰਹੀ, ਤਾਂ ਤੁਸੀਂ ਉਹਦੇ ਵਿੱਚ ਵਾਸਤੇ ਬ੍ਰੈਡ ਕਰੰਬਸ ਯੂਜ਼ ਕਰ ਸਕਦੇ ਹੋ। ਲਓ ਜੀ, ਥਾਲੀ ਆਪਣੀ ਤਿਆਰ ਹੈ ਤੇ ਹੁਣ ਆਉਂਦੀ ਹੈ ਖਾਣ ਦੀ ਵਾਰੀ। ਮੈਂ ਕਿਹਾ ਖਾ ਕੇ ਵੀ ਦੇਖੀਏ ਵੀ ਕਿੱਦਾਂ ਦੇ ਸਵਾਦ ਆ, ਪਰ ਦਿਲ ਨਹੀਂ ਕਰ ਰਿਹਾ ਸੀਗਾ ਕਿਉਂਕਿ ਇੰਨੀ ਵਧੀਆ ਚੀਜ਼ ਬਣੀ ਹੋਈ ਸੀ ਨਾ ਵੀ ਇਹਨੂੰ ਖਾਇਆ ਜਾਵੇ, ਤੇ ਇੱਦਾਂ ਸਜਾਵਟ ਲਈ ਇਹ ਬਹੁਤ ਸੋਹਣੇ ਲੱਗ ਰਹੇ ਸੀਗੇ, ਪਰ ਫਿਰ ਵੀ ਸਵਾਦ ਤਾਂ ਦੇਖਣਾ ਹੀ ਸੀ ਕਿ ਖਾਣ ਵਾਲੀ ਚੀਜ਼ ਹੈ। ਤੇ ਸੱਚੀਓ ਬਹੁਤ ਸਵਾਦ ਬਣੇ ਸੀ। ਤੁਸੀਂ ਵੀ ਬਣਾਓ ਜੀ, ਖਾਓ ਜੀ ਤੇ ਮੇਰੇ।